ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਖਵੀਰ ਸਿੰਘ ਦੌਧਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਆਗੂ। ਸਾਰੇ ਭਰਾਵਾਂ ਨੂੰ ਨਿਮਰਤਾ ਬੇਨਤੀ ਆ ਵੀ ਆਪਣੇ KMM ਨੂੰ ਜਿਵੇਂ ਸੱਦਾ ਆਇਆ, ਆਪਣਾ ਜਿਹੜਾ ਬਿਜਲੀ ਦੇ ਚਿੱਪ ਵਾਲੇ ਮੀਟਰ ਆ ਧੜਾਂ ਧੜ ਲਾਈ ਜਾ ਰਹੇ ਨੇ, ਬਿਜਲੀ ਦਾ ਨਿੱਜੀਕਰਨ ਕੀਤਾ ਜਾ ਰਿਹਾ ਵਾ, ਉਹਦੇ ਰੋਸ ਵਜੋਂ ਆਪਾਂ ਤਿੰਨ ਦਿਨ ਲਈ ਅਰਥੀ ਫੂਕ ਮੁਜ਼ਾਹਰੇ ਕਰਨੇ ਸੀ ਪਿੰਡਾਂ ਦੇ ਵਿੱਚ, ਪੰਦਰਾਂ, ਸੋਲਾਂ, ਸਤਾਰਾਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਪਿੰਡਾਂ ਵਿੱਚ ਅਨਾਊਂਸਮੈਂਟਾਂ ਕਰਕੇ ਗੁਰਦੁਆਰਿਆਂ ਦੇ ਵਿੱਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਪੁਤਲੇ ਫੂਕਣੇ ਆ। ਜਿਹੜੀ ਆਪਣੇ ਸ਼ੰਭੂ ਬਾਰਡਰ 'ਤੇ ਸਮਾਨ ਜਿਹੜਾ ਚੋਰੀ ਹੋਇਆ ਸੀ, ਉਹਦੀ ਭਰਪਾਈ ਵੀ ਹਜੇ ਰਹਿੰਦੀ ਆ। ਜਿਹੜੀਆਂ ਹੋਰ ਮੰਗਾਂ ਸੀ ਆਪਣੇ ਮੋਰਚੇ ਦੀਆਂ ਸਾਰੀਆਂ, ਉਹ ਉਵੇਂ ਵਿੱਚੇ ਲਟਕ ਰਹੀਆਂ ਨੇ। ਅਤੇ ਖਾਸ ਕਰ ਜਿਹੜੇ ਹੁਣ ਇਹ ਪੁਤਲੇ ਨੇ, ਇਹ ਆਪਣੇ ਬਿਜਲੀ ਦਾ ਜਿਹੜਾ ਨਿੱਜੀਕਰਨ ਹੋ ਰਿਹਾ ਵਾ, ਜੇ ਪ੍ਰਾਈਵੇਟ ਹੱਥਾਂ ਦੇ ਵਿੱਚ ਉੱਠ ਗਈ ਤਾਂ ਹਰ ਇੱਕ ਦੀ ਪਹੁੰਚ ਤੋਂ ਬਾਹਰ ਹੋ ਜਾਣੀ ਆ। ਸੋ ਭਰਾਵੋ, ਹੁਣ ਵੇਲਾ ਆਪਣਾ ਸਾਰਿਆਂ ਦਾ, ਆਪਾਂ ਇਕੱਠੇ ਹੋ ਕੇ ਇਹਦਾ ਵਿਰੋਧ ਕਰੀਏ। ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਆਪਾਂ ਪਿੰਡਾਂ ਵਿੱਚ ਅਨਾਊਂਸਮੈਂਟਾਂ ਕਰਕੇ, ਇਕੱਠ ਕਰਕੇ ਪੁਤਲੇ ਫੂਕੀਏ, ਤਾਂ ਕਿ ਜਿਹੜੀ ਸਰਕਾਰ ਆ ਉਹ ਜਿਹੜੀ ਸੁੱਤੀ ਪਈ ਆ, ਉਹਦੀ ਅੱਖ ਖੁੱਲ੍ਹ ਸਕੇ। ਕਿਉਂਕਿ ਜਿਹੜਾ ਇਹ ਕਦਮ ਆ ਉਹਨਾਂ ਨੇ ਚਿੱਪ ਵਾਲੇ ਮੀਟਰਾਂ ਦਾ, ਉਹ ਨਿੱਜੀਕਰਨ ਵਾਲੇ ਪਾਸੇ ਨੂੰ ਵਧਾ ਰਿਹਾ ਵਾ। ਆਪਾਂ ਉਹਦੇ ਰੋਸ ਵਜੋਂ ਤਿੰਨ ਦਿਨ ਲਈ ਇਹ ਜਿਹੜਾ ਅਰਥੀ ਫੂਕ ਮੁਜ਼ਾਹਰਾ ਪਿੰਡਾਂ ਦੇ ਵਿੱਚ ਕਰਨਾ, ਅਤੇ ਜਿਸ ਜਿਸ ਵੀਰ ਨੇ ਆਪਣੇ ਆਪਣੇ ਪਿੰਡ ਵਿੱਚ ਕਰ ਲਿਆ, ਉਹ ਗਰੁੱਪਾਂ ਵਿੱਚ ਫੋਟੋ ਜਾਂ ਵੀਡੀਓ ਜ਼ਰੂਰ ਪਾਇਓ ਅਤੇ ਅੱਗੇ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਕੁੱਲ ਤਾਈਂ ਇਹ ਸੁਨੇਹਾ ਪਹੁੰਚ ਸਕੇ, ਕਿਉਂਕਿ ਜਿਹੜੀ ਇਹ ਲਾਈਟ ਦੀ ਜ਼ਰੂਰਤ ਹੈ, ਇਹ ਸਾਰਿਆਂ ਦੀ ਆ। ਇਹ ਕੁੱਲ ਵਪਾਰੀ ਦੀ ਵੀ ਆ, ਗਰੀਬ ਦੀ ਵੀ ਆ, ਅਮੀਰ ਦੀ ਵੀ, ਸਾਰਿਆਂ ਦੀ ਆ। ਅਤੇ ਪਰ ਜਦੋਂ ਇਹ ਕਿਰਾ ਨਿੱਜੀ ਹੱਥਾਂ ਵਿੱਚ ਉੱਠ ਗਈ ਅਤੇ ਮੁੜ ਕੇ ਹਰ ਇੱਕ ਦੀ ਪਹੁੰਚ ਤੋਂ ਇਹਨੇ ਦੂਰ ਹੋ ਜਾਣਾ ਵਾ। ਸੋ ਭਰਾਵੋ, ਆਪਾਂ ਹੁਣ ਵੇਲਾ ਸਾਰੇ ਰਲ ਕੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੀਏ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।